ਜੈਪਾਲ ਭੁੱਲਰ ਦਾ ਜਿੰਨਾ ਕਾਰਨਾਂ ਕਰਕੇ, ਜਿੰਨਾ ਵਜ੍ਹਾ ਨਾਲ ਉਹਨੂੰ ਮਾਰਿਆ ਗਿਆ, ਇਸ ਕਰਕੇ ਮੈਨੂੰ ਪਤਾ ਵੀ ਇਹ ਕਿਵੇਂ ਜਾਲ 'ਚ ਫਸਾਉਂਦੇ ਆ ਤੇ ਕਿਵੇਂ ਮਾਰਦੇ ਆ। ਜਦੋਂ ਬਾਦਲ ਜੀ ਆਏ ਤੇ ਉਹਨਾਂ ਦੇ ਸੁਪੁੱਤਰ ਜੀ ਆਏ ਤੇ ਟਰੱਕਾਂ ਦੇ ਟਰੱਕ ਡਰੱਗਸ ਆਇਆ ਤੇ ਪੈਸਾ ਕਮਾਇਆ ਉਹਨਾਂ। ਮਾਨ ਸਾਹਿਬ ਪੰਜਾਬ ਦੇ ਲੀਡਰ ਨੇ ਤੇ ਪੰਜਾਬ ਦੀ ਜਨਤਾ ਦੀ ਉਹਨਾਂ ਨੂੰ ਦਰਦ ਆ। ਇਹ ਚਾਹੁੰਦਾ ਵੀ ਹੋਰ ਕੋਈ ਨਾ ਤੇ ਜੈਪਾਲ ਭੁੱਲਰ ਬਣੇ ਤੇ ਨਾ ਜੈਪਾਲ ਭੁੱਲਰ ਵਾਂਗ ਮਰੇ। ਜੈਪਾਲ ਭੁੱਲਰ ਦਾ ਜਿੰਨਾ ਕਾਰਨਾਂ ਕਰਕੇ, ਜਿੰਨਾ ਵਜ੍ਹਾ ਨਾਲ ਉਹਨੂੰ ਮਾਰਿਆ ਗਿਆ, ਇਸ ਕਰਕੇ ਮੈਨੂੰ ਪਤਾ ਵੀ ਇਹ ਕਿਵੇਂ ਜਾਲ 'ਚ ਫਸਾਉਂਦੇ ਆ ਤੇ ਕਿਵੇਂ ਮਾਰਦੇ ਆ। ਤੇ ਮੈਂ ਦੂਜੇ ਵੀ ਉਹਨਾਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਉਹਨਾਂ ਨੂੰ ਇਹ ਕਤਲੇਗਾਰ ਤੋਂ ਬਚਾਵਾਂਗਾ। ਬਿਲਕੁਲ ਜੈਪਾਲ ਭੁੱਲਰ ਨਾ ਹੀ ਜੁੜਿਆ, ਇਹ ਵੀ ਇੱਕ ਕਾਰਨ ਆ। ਦੂਜਾ ਕਾਰਨ ਇਹ ਆ, ਮੈਂ ਕਈਆਂ ਪਾਰਟੀਆਂ ਵੱਲ ਧਿਆਨ ਦਿੱਤਾ, ਜਾਂ ਚਲੋ ਭੈਣ ਭਰਾ ਹਰ ਪਾਰਟੀ 'ਚ ਹੁੰਦੇ ਆ, ਕਿਸੇ ਦੇ ਵੀ ਸਾਡੇ ਵੀ ਸਾਰੀਆਂ ਪਾਰਟੀਆਂ 'ਚ ਹੀ ਨੇ ਰਿਸ਼ਤੇਦਾਰ ਭੈਣ ਭਰਾ, ਪਰ ਜਦੋਂ ਮੈਂ ਉਹਨਾਂ ਦੀ ਦੇਖੀ ਕੋਈ ਵੀ ਪਾਰਟੀ ਜਿਹੜੀ ਆ ਉਹ ਘੱਟੋ ਘੱਟ ਪੰਜਾਬ ਦੇ ਫੇਵਰ 'ਚ ਨਹੀਂ ਸੀ। ਹਾਂ, ਜਿਹੜੀ ਆਮ ਪਾਰਟੀ ਆ ਇਹਨੂੰ ਅਸੀਂ ਇੱਕ ਬੱਦਲ ਵਾਂਗੂ ਚੁਣਿਆ ਵੀ ਸਾਡੇ ਕੋਲ ਆਪਸ਼ਨ ਨਹੀਂ ਸੀ। ਕਾਂਗਰਸ ਨੇ ਸਾਨੂੰ ਲੁੱਟਿਆ ਤੇ ਕੁੱਟਿਆ ਤੇ ਅਕਾਲੀ ਦਲ ਨੇ ਰਹਿੰਦੀ ਖੂੰਹਦੀ ਕਸਰ ਕੱਢਤੀ, ਨਾਲ ਨਸ਼ੇ ਲੈ ਕੇ ਆਏ। ਜਦੋਂ ਬਾਦਲ ਜੀ ਆਏ ਤੇ ਉਹਨਾਂ ਦੇ ਸੁਪੁੱਤਰ ਜੀ ਆਏ ਤੇ ਟਰੱਕਾਂ ਦੇ ਟਰੱਕ ਡਰੱਗਸ ਆਇਆ ਤੇ ਪੈਸਾ ਕਮਾਇਆ ਉਹਨਾਂ। ਐਰਕਾਂ ਸਾਰੇ ਪੰਜਾਬ 'ਚ ਸਾਰੇ ਪੰਜਾਬੀਆਂ ਦੀ ਸ਼ੁਰੂ ਤੋਂ ਮਾਨ ਸਾਹਿਬ ਇਕੱਲੇ ਸਿੱਖਾਂ ਦੀ ਨਹੀਂ, ਇਹ ਠੀਕ ਆ ਵੀ ਉਹ ਲੀਡਰ ਇਕੱਲੇ ਸਿੱਖਾਂ ਦੇ ਆ, ਸਿੱਖਾਂ ਦਾ ਲੀਡਰ ਹੈ ਨਹੀਂ ਕੋਈ, ਪਰ ਉਹ ਮੁਸਲਮਾਨ ਹਿੰਦੂ ਵੀਰਾਂ ਦੇ ਜਾਂ ਈਸਾਈ ਵੀਰਾਂ ਦੇ ਕਿਸੇ ਵੀ ਦੁੱਖ ਸੁੱਖ ਤੇ ਪ੍ਰੋਬਲਮ 'ਚ ਅੱਗੇ ਹੋ ਕੇ ਲੜੇ ਆ, ਉਹਨਾਂ ਦੇ ਮਸਲਿਆਂ 'ਚ ਲੜੇ ਆ। ਇਸ ਕਰਕੇ ਮਾਨ ਸਾਹਿਬ ਪੰਜਾਬ ਦੇ ਲੀਡਰ ਨੇ ਤੇ ਪੰਜਾਬ ਦੀ ਜਨਤਾ ਦੀ ਉਹਨਾਂ ਨੂੰ ਦਰਦ ਆ। ਹਾਂ, ਉਹਦੇ ਵਿੱਚ ਦੂਜੇ ਕਿਸੇ ਵੀ ਲੀਡਰ ਜੇ ਗਿਣ ਲਓ ਜਿੰਨੇ ਵੀ ਆ, ਮੈਂ ਉਹਨਾਂ ਦਾ ਹੁਣ ਨਾਂ ਲੈਣ ਲੱਗਾ ਤੇ ਮੁੱਖ ਮੰਤਰੀ ਦੀ ਲਾਈਨ 'ਚ ਤੇ ਬੜੇ ਆ ਜਾਂਦੇ ਆ ਵੀ ਮੈਨੂੰ ਵੀ ਬਣਾਓ ਤੇ ਮੈਂ ਵੀ ਬਣ ਜਾਣਾ ਤੇ ਉਹਨੇ ਵੀ ਬਣ ਜਾਣਾ। ਉਹ ਸਾਰਾ ਫਰਾਡ ਹੋ ਰਿਹਾ।
ਕੀ ਜੈਪਾਲ ਭੁੱਲਰ ਨੂੰ ਲੈ ਕੇ ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਕੋਈ ਤੱਥ ਨਹੀਂ ਸਾਹਮਣੇ ਆ ਰਹੇ, ਕੀ ਕਰ?
ਮੈਂ ਇਹ ਚਾਹੁੰਦਾ ਵੀ ਹੋਰ ਕੋਈ ਨਾ ਤੇ ਜੈਪਾਲ ਭੁੱਲਰ ਬਣੇ ਤੇ ਨਾ ਜੈਪਾਲ ਭੁੱਲਰ ਵਾਂਗ ਮਰੇ। ਕਿਸੇ ਦਾ ਵੀ ਬੱਚਾ ਭਾਵੇਂ ਉਹ ਕਿਸੇ ਵੀ ਧਰਮ ਦਾ, ਉਹ ਜੈਪਾਲ ਭੁੱਲਰ ਨਾ ਬਣੇ ਤੇ ਨਾ ਹੀ ਮੇਰੇ ਵਰਗੀ ਕਿਸੇ ਦੇ ਮਾਂ ਪਿਓ ਦੀ ਹਾਲਤ ਹੋਵੇ। ਮੈਂ ਆਹ ਕਹਿਣਾ ਚਾਹੁੰਦਾ ਹਾਂ, ਜੈਪਾਲ ਭੁੱਲਰ ਚ ਇਹਨਾਂ ਕੀ ਇਨਸਾਫ ਦੇਣਾ ਸੀ? ਇਹਨਾਂ ਪੋਸਟਮਾਰਟਮ ਰਿਪੋਰਟ ਹੀ ਨਹੀਂ ਸੀ ਦਿੱਤੀ। ਇੱਕ ਵਕੀਲ ਜਿਹੜਾ ਮੈਨੂੰ ਆਪਣਾ ਕਲੋਜ਼ ਦੱਸਦਾ ਸੀ ਰੰਧਾਵਾ, ਉਹ ਗਾਂਹ ਐਸ ਐਸ ਪੀ ਦਾ ਖਾਸ ਸੀ, ਮੈਨੂੰ ਸੁਪਰੀਮ ਕੋਰਟ ਲਾਉਣੀ ਪਈ। ਉਹ ਬਾਅਦ ਚੋਂ ਡਾਸ ਦੇ ਗਿਆ, ਉਹਨੇ ਅਪੀਲ ਹੀ ਨਹੀਂ ਪਾਈ। ਉਹ ਇੱਕ ਬੁੱਢਾ ਜਿਹਾ ਅੰਮ੍ਰਿਤਸਰ ਦਾ ਹੈਗਾ, ਕੁੱਬਾ ਜਿਹਾ, ਸਾਰੇ ਹੀ ਜਾਣਦੇ ਆ।
ਕਿ ਉਸ ਪਖੰਡੀ ਨੇ ਕੇਸ ਦਾ ਬੇੜਾ ਗਰਕ ਕਰ ਦਿੱਤਾ। ਪਰ ਇਹ ਨਹੀਂ ਆ ਕਿ ਇਕੱਲਾ ਜੈਪਾਲ ਭੁੱਲਰ, ਹੋਰ ਮੇਰੇ ਲਈ ਸਾਰੇ ਜੈਪਾਲ ਭੁੱਲਰ ਨੇ। ਜਿੰਨੇ ਨੌਜਵਾਨ ਨੇ ਮੇਰੇ ਲਈ ਉਹ ਸਾਰੇ ਮੇਰੇ ਪੁੱਤ ਹੀ ਨੇ ਤੇ ਮੈਂ ਉਹਨਾਂ ਨੂੰ ਮਰਨ ਤੋਂ ਰੋਕਾਂਗਾ, ਦੂਜਿਆਂ ਨੂੰ ਮਾਰਨ ਤੋਂ ਰੋਕਾਂਗਾ।
ਜਦੋਂ ਦੁੱਖਾਂ ਦਾ ਪਹਾੜ ਤੁਹਾਡੇ ਤੇ ਡਿੱਗਿਆ, ਉਦੋਂ ਕੋਈ ਵੀ ਤੁਹਾਡੇ ਨਾਲ ਨਹੀਂ ਖੜਾ, ਸਿਰਫ ਇਹ ਪਾਰਟੀ ਦੇ ਲੀਡਰ ਤੁਹਾਡੇ ਨਾਲ ਆ ਕੇ ਖੜੇ ਸੀ। ਲੱਗਦਾ ਫਿਰ ਜਿਵੇਂ ਵੈਸੇ ਤੁਸੀਂ ਕਲੀਅਰ ਕਰ ਹੀ ਦਿੱਤਾ ਕਿ ਇਹ ਸਾਰੇ ਕਾਰਨਾਂ ਕਰਕੇ ਤੁਸੀਂ ਇਸ ਪਾਰਟੀ ਨੂੰ ਚੁਣ ਲਿਆ ਕਿ ਔਖੇ ਸਮੇਂ ਵੀ ਤੁਹਾਡੇ ਨਾਲ ਖੜੇ ਔਰ ਤੁਹਾਡੇ ਇੱਥੋਂ ਦੇ ਜਿਹੜੇ ਲੀਡਰ ਸੀ ਉਹ ਉਸ ਸਮੇਂ ਬਾਹਰ ਤੱਕ ਨਹੀਂ ਨਿਕਲੇ ਤੁਹਾਡੇ ਤੇ ਜਦੋਂ ਪੀੜਾ ਆਈ।
ਠੀਕ ਹੈ, ਇਹ ਤੁਹਾਡੀ ਗੱਲ ਬਿਲਕੁਲ ਠੀਕ ਆ। ਕੋਈ ਵੀ ਕਿਸੇ ਪਾਰਟੀ ਦਾ ਕੋਈ ਛੋਟਾ ਵੱਡਾ ਲੀਡਰ ਨੇ ਬਿਲਕੁਲ ਮੈਨੂੰ ਪੁੱਛਿਆ ਤੱਕ ਨਹੀਂ। ਮਾਨ ਸਾਹਿਬ ਮੇਰੇ ਨਾਲ ਹਰ ਟਾਈਮ ਉਦੋਂ ਖੜੇ ਰਹੇ, ਇਹਨਾਂ ਦੀ ਪਾਰਟੀ ਖੜੀ ਰਹੀ, ਠੀਕ ਹੈ। ਪਰ ਦੂਜੇ ਬੰਨੇ ਇੱਕ ਗੱਲ ਹੋਰ ਵੀ ਆ ਵੀ ਮੈਨੂੰ ਇੱਕ ਪਾਰਟੀ ਚ ਆਉਣ ਲਈ ਢਾਈ ਸਾਲ ਦਾ ਸਮਾਂ ਲੱਗਾ, ਮੈਂ ਉਦਣ ਹੀ ਆ ਸਕਦਾ ਸੀ। ਸਿਰਫ ਮੈਂ ਉਸ ਕਾਰਨ ਹੀ ਨਹੀਂ, ਇਕੱਲੇ ਸਾਰੇ ਕਾਰਨਾਂ ਕਰਕੇ ਹੀ ਅਖੀਰ ਮੈਂ ਇਹ ਰਾਹ ਚੁਣਿਆ ਕਿ ਨਹੀਂ ਤੇ ਮੈਂ ਉਦੋਂ ਹੀ ਮਹੀਨੇ ਬਾਅਦ, ਦੋ ਮਹੀਨੇ ਬਾਅਦ ਇਸ ਪਾਰਟੀ 'ਚ ਆ ਸਕਦਾ ਸੀ। ਮੈਂ ਪੰਜਾਬ ਪੁਲਿਸ ਰਿਟਾਇਰ ਐਸੋਸੀਏਸ਼ਨ ਦਾ ਪ੍ਰਧਾਨ ਰਿਹਾ, ਮੈਂ ਚੇਅਰਮੈਨ ਵੀ ਰਿਹਾ, ਮੈਂ ਪੰਜਾਬ ਪੁਲਿਸ ਐਸੋਸੀਏਸ਼ਨ ਪੰਜਾਬ ਦਾ ਵਾਈਸ ਪ੍ਰਧਾਨ ਰਿਹਾ ਤੇ ਮੈਂ ਆ ਸਕਦਾ ਸੀ, ਪਰ ਮੈਂ ਸਾਰਾ ਵੇਖ ਕੇ ਸੋਚ ਵਿਚਾਰ ਕਰਕੇ ਫਿਰ ਇਹ ਫੈਸਲਾ ਕੀਤਾ।